ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਦੀ ਜਿਹੜੀ ਵੀਡੀਓ ਹੈ ਜੀ, ਉਹ ਆਪਾਂ ਉੱਪਰ ਬਣਾਉਣੀ ਆ ਚੋਣਾਂ ਦੇ। ਵੈਸੇ ਮੈਂ ਚੋਣਾਂ ਦੀ ਵੀਡੀਓ ਬਣਾਉਣਾ ਨਹੀਂ ਚਾਹੁੰਦਾ ਸੀ, ਪਰ ਉੱਥੋਂ ਆਪਣੀ ਸਭ ਤੋਂ ਮਤਲਬ ਹੌਟ ਸੀਟ ਮੰਨੀ ਜਾ ਰਹੀ ਹੈ ਅੱਜ ਦੇ ਸਮੇਂ ਦੀ, ਪੰਥਕ ਸੀਟ ਆਖੀ ਜਾਂਦੀ ਹੈ ਜੀ, ਤਰਨਤਾਰਨ ਦੀ ਜਿਹੜੀ ਸੀਟ ਹੈ ਜੀ, ਉੱਥੇ ਜਿਮਨੀ ਚੋਣਾਂ ਨੇ ਜੀ। ਸਾਰੀਆਂ ਪਾਰਟੀਆਂ ਆਪਦਾ ਮਤਲਬ ਚੋਣ ਪ੍ਰਚਾਰ ਕਰ ਰਹੀਆਂ ਨੇ ਜ਼ੋਰਾਂ ਸ਼ੋਰਾਂ ਉੱਪਰ, ਹਨਾ। ਪਰ ਤਰਨਤਾਰਨ ਦੇ ਲੋਕਾਂ ਨੇ, 53 ਪਿੰਡਾਂ ਨੇ ਅਰਾਊਂਡ ਅਬਾਊਟ ਉੱਥੇ ਇੱਕ ਫੈਸਲਾ ਲਿਆ ਗਾ, ਜਿਹਦੇ ਉੱਪਰ ਮੈਨੂੰ ਵੀ ਬਹੁਤ ਬਹੁਤ ਜ਼ਿਆਦਾ ਵਧੀਆ ਫੀਲ ਹੋਇਆ ਉਹ ਚੀਜ਼। 53 ਪਿੰਡਾਂ ਨੇ ਇੱਕ ਇਹ ਚੀਜ਼ ਤਿਆਰ ਕਰੀ ਆ ਵੀ ਜਿੰਨੇ ਵੀ ਸਾਡੇ ਪਿੰਡ ਨੇ, 53 ਪਿੰਡਾਂ ਨੇ, ਵੀ ਉੱਥੇ ਸਿਰਫ ਧਰਮੀ ਫੌਜੀਆਂ ਦੇ ਬੂਥ ਲੱਗਣਗੇ। ਧਰਮੀ ਫੌਜੀ ਕੌਣ ਨੇ? ਹੁਣ ਵਿੱਚ ਬੰਦਿਆਂ ਨੂੰ ਨਹੀਂ ਪਤਾ ਵੀ ਧਰਮੀ ਫੌਜੀ ਕੌਣ ਨੇ। ਧਰਮੀ ਫੌਜੀ ਉਹ ਸੀ ਜੀ ਜਿਨ੍ਹਾਂ ਨੇ 1984 ਦੇ ਅਟੈਕ ਵੇਲੇ, ਜਿਨ੍ਹਾਂ ਦੀ ਡਿਊਟੀ ਕਿਸੇ ਦੀ ਚੀਨ ਲੱਗੀ ਸੀ, ਕਿਸੇ ਦੀ ਲੇਹ ਲਦਾਖ ਲੱਗੀ ਸੀ, ਕਿਸੇ ਦੀ ਬੰਬੇ ਲੱਗੀ ਸੀ, ਕਿਸੇ ਦੀ ਕਿੱਥੇ ਲੱਗੀ ਸੀ। ਉਹਨਾਂ ਨੇ ਮਤਲਬ ਜਦੋਂ ਆਪਣੇ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਹੋਇਆ, ਆਪਰੇਸ਼ਨ ਬਲੂ ਸਟਾਰ, ਸਾਕਾ ਨੀਲਾ ਤਾਰਾ, ਉਦੋਂ ਉਹਨਾਂ ਨੇ ਆਪਣੀਆਂ ਬੈਰਕਾਂ ਛੱਡੀਆਂ, ਉਹ ਸਿਰਫ ਅੰਮ੍ਰਿਤਸਰ ਲਈ ਤੁਰੇ। ਵਿੱਚ ਧਰਮੀ ਫੌਜੀਆਂ ਨੇ ਕੁਰਬਾਨੀਆਂ ਵੀ ਦੇਤੀਆਂ ਆਪਦੀਆਂ, ਪਰ ਉਹ ਸਮੇਂ ਦੇ ਵਿੱਚ ਜਿਹੜੇ ਕਹਿੰਦੇ ਨੇ ਵੀ ਸਿੱਖ ਵਾਇਲੈਂਟ ਨੇ, ਵਿੱਚ ਫੌਜੀਆਂ ਲਵੇ, ਧਰਮੀ ਫੌਜੀਆਂ ਦੇ ਚਰਨਾਂ ਵਿੱਚ ਪਹਿਲਾਂ ਤਾਂ ਮੇਰਾ ਸੀਸ ਬਹੁਤ ਝੁਕਦਾ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਉਹਨਾਂ ਲਵੇ ਇੰਨਾ ਕੁ ਅਸਲਾ ਸੀ, ਟਰੱਕਾਂ ਦੇ ਟਰੱਕ ਬਰੂਦ ਨਾਲ ਭਰੇ ਹੋਏ ਤੇ, ਜੇ ਉਹ ਚਾਹੁੰਦੇ ਤਾਂ ਉਹ ਸਮੇਂ ਦੇ ਵਿੱਚ, ਤੁਸੀਂ ਇੰਟਰਵਿਊ ਵੀ ਚੈੱਕ ਕਰ ਸਕਦੇ ਵਿੱਚ ਫੌਜੀਆਂ ਦੇ, ਉਹ ਸੀ ਬੰਬੇ ਕਹਿੰਦੇ ਬੰਬਾ ਵੀ ਮੂਧਾ ਮਾਰ ਦਿੰਦੇ ਬੰਬੇ ਸ਼ਹਿਰ, ਇੰਨਾ ਕੁ ਜ਼ਿਆਦਾ ਬਰੂਦ ਸੀ ਉਹਨਾਂ ਲਵੇ, ਇੰਨਾ ਅਸਲਾ ਸੀ। ਪਰ ਉਹਨਾਂ ਨੇ ਆਪਦੀ ਵਾਇਲੇਸ਼ਨ ਆ ਜਿਹੜੀ ਉਹ ਰਸਤੇ ਦੇ ਵਿੱਚ ਨਹੀਂ ਕੀਤੀ। ਰਸਤੇ ਦੇ ਵਿੱਚ ਕਾਫੀ ਫੌਜੀਆਂ ਨੂੰ ਸ਼ਹੀਦ ਵੀ ਕਰ ਦਿੱਤਾ ਗਿਆ, ਕੁਝ ਇੱਥੇ ਅੰਮ੍ਰਿਤਸਰ ਆ ਪਹੁੰਚ ਵੀ ਗਏ। ਉਹਨਾਂ ਦੇ ਬਸ ਜਜ਼ਬਾਤ ਬਾਹਰ ਆਏ ਵੀ ਸਾਡੇ ਹਨਾ ਆਪਣੇ ਬਾਪ ਨੂੰ ਹੱਥ ਪਾ ਲਏ ਵੀ ਸਾਡਾ ਹਰਮੰਦਰ ਦਿਲ ਆ ਸਾਡਾ, ਵੀ ਉੱਥੇ ਅਟੈਕ ਹੋ ਗਿਆ, ਪਿੱਛੇ ਰਹਿ ਵੀ ਕੀ ਗਿਆ।